ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਰਾਮੇਵਾਲਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਲੈ ਕੇ ਆਏ ਜੀ, ਤਿੰਨੇ ਹੀ ਗਰਮੀਆਂ ਦੇ ਤੋਹਫੇ ਆ ਤੇ ਤਿੰਨੇ ਹੀ ਗੱਭਣ ਆ, ਸਮਾਂ ਹਜੇ ਲੈਂਦੇ ਆ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਜੀ, ਬਾਈ ਦਾ ਨਵਾਂ ਜਿਹਾ ਕੰਮ ਆ ਜੀ, ਲਗਭਗ ਅੱਜ ਤੀਜੀ ਵੀਡੀਓ ਬਣਾਉਣ ਆਏ ਆ ਜੀ। ਤੇ ਪਸ਼ੂ ਸਾਫ ਸੁਥਰੇ ਹੁੰਦੇ ਆ ਤੇ ਮੁੱਲ ਵੀ ਬਿਲਕੁਲ ਜਾਇਜ਼ ਹੀ ਕਰਦਾ ਬਾਈ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ ਵੀਰੇ, ਆਪਦੇ ਥਣ ਪਾਸ ਕਰਕੇ ਲੈ ਜਾਇਆ ਕਰੋ ਗੱਭਣ ਦਾ ਤੇ ਸੂਏ ਸਵਾਏ ਪਸ਼ੂ ਚੋ ਕੇ ਲੈ ਜਾਇਆ ਕਰੋ। ਜਿੰਨਾ ਵੀਰਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਰਿਕੁਐਸਟ ਆ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਈ ਮੇਰਾ ਨਾਮ ਕਰਨਜੀਤ ਆ, ਪਿੰਡ ਰਾਮਿਆਣਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
9471807901।
ਠੀਕ ਆ ਵੀਰੇ, ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਕੀ ਰਿਸਪੌਂਸ ਰਿਹਾ ਜੀ?
ਬਹੁਤ ਵਧੀਆ ਰਿਸਪੌਂਸ ਰਿਹਾ ਬਈ, ਹਾਂਜੀ ਹਾਂਜੀ।
ਬਹੁਤ ਲੋਕਾਂ ਨੇ ਸਾਥ ਦਿੱਤਾ। ਠੀਕ ਹੈ ਵੀਰੇ, ਚਲੋ ਵਧੀਆ ਵਿਕ ਗਿਆ ਮਾਲ ਬਾਈ ਦਾ। ਤੇ ਇਧਰੋਂ ਜਰਸੀ ਤੋਂ ਸ਼ੁਰੂ ਕਰਦੇ ਆ ਜੀ। ਸੂਆ ਕਿੰਨਵਾਂ ਜੀ?
ਇਹ ਬਈ ਦੂਜੇ ਸੂਏ ਸੂਣੀ ਆ।
ਸਮਾਂ ਕਿੰਨਾ ਕੁ ਲੈਂਦੀ ਆ ਜੀ?
ਸਮਾਂ ਵੀ 3 ਤੋਂ 4 ਦਿਨ ਇਹ ਲਊਗੀ, ਵਲ ਢਿੱਲਾ ਕੱਢਣੀ ਆ ਜੀ।
ਠੀਕ ਹੈ ਜੀ। ਕਿੰਨਾ ਪਾਜੂ ਵੀਰੇ ਦੁੱਧ?
ਇਹ ਬਈ 18-19 ਲੀਟਰ ਦਾ ਦੁੱਧ ਖੁੱਲਾ ਪਾ ਜਾਊਗੀ।
ਖੁੱਲਾ ਪਾਜੂ।
ਹਾਂਜੀ ਹਾਂਜੀ ਹਾਂਜੀ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆਪਣੀ।
ਥਣਾਂ ਦੀ ਡਨ ਆ ਜੀ? ਠੀਕ ਹੈ ਵੀਰੇ, ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਤੋਰ ਕੇ ਦਿਖਾ ਦਿਓ ਜੀ। ਦਿਨ ਬਾਈ ਦੱਸਦਾ ਕਿ ਲਗਭਗ 5-4 ਲੈ ਜੂਗੀ। ਜਿਹੜੇ ਦਿਨ ਹੁੰਦੇ ਆ ਵੀਰੇ 2-4 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਇਹ ਬਲੈਕ ਕਲਰ 'ਚ ਜਰਸੀ ਪੈ ਜਾਂਦੀ ਹੈ ਜੀ, ਕਾਫੀ ਬਲੈਕ ਜਿਹਾ ਕਲਰ। ਤਿਆਰੀ ਬੜੀ ਕਮਾਲ ਦੀ ਕੀਤੀ ਹੈ ਤੇ ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ। ਤੇ ਆਹ ਫੋਟ ਜੀ ਵੈਸੇ ਹੀ ਇੱਕ ਮਾੜੀ ਜੀ ਵੀਰੇ ਚੱਲਦੀ ਚੁਲਦੀ।
ਹਾਂਜੀ ਹਾਂਜੀ, ਇਹ ਵੈਸੀ ਹੈ ਬਈ, ਇਹਦੀ ਗਾਰੰਟੀ ਆਪਣੀ ਜੇ ਚੱਲਦੀ ਹੋਵੇ ਤਾਂ।
ਠੀਕ ਹੈ ਜੀ,
ਇਹ ਬੰਦ ਆ ਬਈ, ਇੱਕ ਨਾਰਮਲ ਬਸ ਮਾੜੀ ਜੀ ਆ,
ਠੀਕ ਹੈ। ਨਾਰਮਲ ਆਪਾਂ ਨਾ ਨੇੜੇ ਤੋਂ ਦਿਖਾ ਦਈਏ ਜੀ। ਹਵਾਨਾ ਬਹੁਤ ਸ਼ਾਨਦਾਰ ਤਿਆਰ ਕੀਤਾ ਹੋਇਆ ਚੱਕ, ਵੈਸੇ ਹੀ ਹੈ, ਇਹ ਤਾਂ ਟੈਮਕਣਾ ਜਾ ਜਾਂਦਾ ਹੁੰਦਾ।
ਨਾਰਮਲ ਆ ਬਈ। ਹਾਂਜੀ ਹਾਂਜੀ ਹਾਂਜੀ।
ਥਣ ਪੂਰੇ ਸੋਹਣੇ ਸਾਈਜ਼ ਦਾ, ਬਾਕੀ ਸੋਹਣਾ ਤੇ ਵੱਡਾ ਹਵਾਨਾ ਜੀ।
ਬਾਕੀ ਵੀ ਜਿਵੇਂ ਮਰਜ਼ੀ ਕੋਈ ਬੰਦਾ ਬਹਿ ਕੇ ਥੱਲੇ ਚੈੱਕ ਕਰ ਲੇ, ਇਹ ਢਿੱਲਾ ਬਹੁਤ ਆ ਬੈਠ ਤੇ।
ਸਹੀ ਗੱਲ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਆਏ ਨਹੀਂ ਬਈ ਕਰਮ ਵਾਲੀ ਲੱਤ ਛਾੜ ਵਾਲੀ ਤਾਂ ਵਰਕਾ ਹੀ ਪਾੜ ਦੇਵੇ। ਤੇ ਬਾਕੀ ਗਿੱਠ ਵਾਂਗੂ ਤਾਂ ਹਵਾਨੇ 'ਚ ਝੋਲ ਪਈ ਆ, ਚੰਗੀ ਜਰਸੀ ਆ, ਦੁੱਧ ਖੁੱਲਾ ਹੀ ਬਾਜੂ। ਜਿਹੜੇ ਰੁਪਈਏ ਲੈਣੇ ਬਾਈ ਉਹੀ ਦੱਸੀ।
ਬਸ ਬਈ ਮੁੱਲ ਜਿੰਨਾ ਮਰਜ਼ੀ ਆਪਾਂ 59,000 ਦੀ ਜੋ ਵਿੱਚ ਮਾਨਤਾਨ ਕਰਾਂਗੇ 59,000 ਦੀ।
ਕਰ ਦਾਂਗੇ ਮਾਨਤਾਨ, ਜਾਇਜ਼ ਡਿਮਾਂਡ ਆ ਜੀ।
ਹਾਂਜੀ ਹਾਂਜੀ ਹਾਂਜੀ।
59,000 ਰੁਪਈਏ ਚੋਂ ਮਾਨਤਾਨ ਹੋ ਜੂ। ਚੰਗੀ ਆ ਵੀਰੇ ਜਰਸੀ, ਜਾਇਜ਼ ਮਾਰਜਨ ਹੁੰਦਾ ਬਾਈ ਦਾ, ਕਿਉਂਕਿ ਨਵਾਂ ਜਿਹਾ ਬਾਈ ਕਹਿੰਦਾ ਕੰਮ ਆਪਾਂ ਜਾਇਜ਼ ਜੇ ਮਾਰਜਨ ਤੇ ਦੇ ਦਈਦੇ, ਉਹਦੇ 59,000 ਚੋਂ ਵੀ ਮਾਨਤਾਨ ਹੋ ਜੂ। ਜ਼ਰੂਰੀ ਨਹੀਂ ਵੀਰੇ 59 ਮੰਗਿਆ ਤੇ 59 ਹੀ ਲੈਣਾ।
ਮਾਨਤਾਨ ਹੋ ਜਾਊਗਾ। 2 ਨੰਬਰ ਜਰਸੀ ਝੁੰਗੀ ਕਰਮ ਵਾਲੀ ਹੁੰਦੀ ਹੈ ਕਹਿੰਦੇ। ਸੂਆ ਕਿੰਨਵਾਂ ਵੀਰੇ?
ਇਹ ਵੀ ਦੂਜੇ ਸੂਏ ਸੂਣੀ ਹੈ ਬਾਈ।
ਠੀਕ ਹੈ, ਸਮਾਂ ਕਿੰਨਾ ਕੁ ਲੈਂਦੀ ਹੈ?
ਇਹ ਵੀ 4-5 ਦਿਨ ਮੌਜ ਨਾਲ ਖੁੱਲੇ ਲੈ ਜੂਗੀ ਬਾਈ।
ਕਿੰਨਾ ਪਾਜੂ ਵੀਰੇ ਦੁੱਧ?
ਇਹ ਬਾਈ 18-19 ਲੀਟਰ ਮੰਨ ਕੇ ਚੱਲਣਾ।
ਥਣਾਂ ਦੀ ਡਨ ਹੈ ਜੀ?
ਹਾਂਜੀ, ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੈ।
ਠੀਕ ਹੈ ਵੀਰੇ, ਇਹ ਵੀ ਤੋਰ ਕੇ ਦਿਖਾ ਦੇ ਜੀ। ਝੁੰਗੀ ਆ ਕਰਮ ਵਾਲੀ, ਸਿੰਗਾ ਮਾਰਦੀ ਮੁਰਦੀ ਤਾਂ ਨਹੀਂ ਬਾਈ?
ਨਹੀਂ ਬਾਈ, ਜਿਵੇਂ ਮਰਜ਼ੀ ਇਹਨੂੰ ਹੱਥ ਲਾਇਆ, ਕੋਈ ਚੱਕਰ ਹੀ ਨਹੀਂਗਾ, ਜਿਵੇਂ ਮਰਜ਼ੀ ਪਲੋਸੀ ਚੱਲ
ਜਿਵੇਂ ਮਰਜ਼ੀ ਝੂਟੀ ਚੱਲੋ ਜੀ, ਆਏ ਨਹੀਂ ਕਰਮ ਲੱਤ ਛਾੜ ਵਾਲਾ ਤਾਂ ਕੰਮ ਹੀ ਹੈ ਨਹੀਂਗਾ ਵੀਰੇ।
ਇਹਨੂੰ ਬਾਈ, ਜਿਵੇਂ ਮਰਜ਼ੀ ਆ ਕੇ ਬਹਿ ਜਾਣਾ, ਗਾਰੰਟੀ ਆਪਣੀ ਇਹ ਚੀਜ਼ ਦੀ।
ਬਸ ਲਓ ਜੀ, ਕਰੋ ਚੈੱਕ, ਲੈ ਚੱਲੀ ਵੀਰੇ। ਚੰਗੀ ਆ ਵੈੜ ਵੀਰੇ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੀ ਆ, ਹੱਥੀ ਚਵਾਈ ਵਾਲਾ ਥਣ। ਬਾਕੀ ਚੰਗੀ ਆ, ਵਜਨ ਵਜੂਦ ਦੇ ਪੱਖ ਤੋਂ ਵੀ ਕਰਮ ਵਾਲੀ ਚੰਗੀ ਆ, ਤਿਆਰੀ ਵੀ ਸੋਹਣੀ ਕਰਦੀ ਹੁੰਦੀ ਆ ਜੀ। ਹਜੇ ਦਿਨ ਪਏ ਆ ਤੇ ਉਦੋਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰ ਲੂਗੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ 55,000 ਚ ਮਾਨਤਾਨ ਕਰ ਦਿਆਂਗੇ।
ਠੀਕ ਆ, 55,000 ਚੋਂ ਮਾਨਤਾਨ ਹੋ ਜੂ, ਜਾਇਜ਼ ਹੀ ਡਿਮਾਂਡ ਆ, ਕੋਈ ਬਾਹਲਾ ਨੀਗਾ, ਚੰਗੀ ਆ, ਠੰਡੀ ਸੀਲ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊ ਬਾਈ ਕਹਿੰਦਾ, ਜਿਵੇਂ ਕੋਈ ਮਰਜ਼ੀ ਬੈਠਾ ਰਹੇ।
ਸੀਲ ਦੀ ਬਾਈ ਫੁੱਲ ਗਾਰੰਟੀ ਹੈ, ਜਿਵੇਂ ਮਰਜ਼ੀ ਥੱਲੇ, ਕੋਈ ਇਹਦੇ ਫੋਟ ਨਹੀਂ ਛਾਂਗ ਨਹੀਂ ਬਾਈ।
ਇਹਦੇ ਚਾਰ ਹੀ ਥਣ ਆ ਜੀ। ਅੱਗੇ ਵੀਰੇ 3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਤੀਜੇ ਸੂਏ ਸੂਣੀ ਆ ਬਾਈ।
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਬਾਈ ਲੈ ਜੂਗੀ 10 ਦਿਨਾਂ ਵਾਂਗੂ ਲੈ ਜੂਗੀ।
ਖੁੱਲੇ ਹੀ ਲੈ ਜੀ।
ਹਾਂਜੀ ਹਾਂਜੀ, ਬਸ ਹਾਂ, ਦੁੱਧ ਚੰਗਾ ਪਾਊਗੀ ਬਾਈ।
ਚੰਗਾ ਪਾਜੂ ਦੁੱਧ ਬਾਈ? ਠੀਕ ਆ, ਕਿਉਂਕਿ ਵੱਡੀ ਆ ਵੈੜ, ਕੱਦ 'ਚ ਵੀ ਇਹਨਾਂ ਨਾਲੋਂ ਵੱਡੀ ਆ ਤੇ ਬਾਕੀ ਤਿਆਰੀ ਵੀ ਸੋਹਣੀ ਆ।
ਹਾਂਜੀ, ਵੱਡੀ ਚੰਗੀ ਵਜਨ ਵਾਲੀ ਵਹਿੜ ਹੈ ਜੀ। ਹਾਂਜੀ,
ਤੋਰਦੀ ਵੀਰੇ, ਇਹ ਥੋੜਾ ਜਿਹਾ ਅੰਗ ਕ੍ਰੋਸ ਆ ਜਾਂਦਾ ਜੀ, ਤੇ ਕ੍ਰੋਸ ਅੰਗ 'ਚ ਹਾਈਟ ਵੀ ਤੁਹਾਨੂੰ ਚੰਗੀ ਮਿਲ ਜਾਣੀ ਤੇ ਵਜਨ ਵੀ ਚੰਗਾ ਮਿਲ ਜਾਣਾ। ਡੇਟ ਮੁਤਾਬਕ ਦਿਨ 10 ਪਏ ਆ ਤੇ 10 ਦਿਨਾਂ ਤੱਕ ਪੂਰਾ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕਰ ਲੂਗੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, 10 ਦਿਨਾਂ ਦੀ ਕੱਚੀ ਆ, 10 ਦਿਨਾਂ ਤੱਕ ਤਾਂ ਸਹੀ ਗੱਲ ਆ, ਗੱਲਬਾਤ ਹੀ ਹੋਰ ਹੋਣੀ ਹੈ।
10 ਤੋਂ ਵੀ ਵੱਧ ਲੈ ਜਾਊ ਇੱਕ ਦੋ ਦਿਨ ਬਾਈ।
ਚੰਗੀ ਆ ਵੈੜ ਵੀਰੇ, ਚਮਕ ਦਮਕ ਵਾਲੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀ ਬਾਈ 55,000 ਦੀ ਦੇ ਦਾਂਗੇ, ਜੇ ਕੋਈ ਵੀਰ ਦੋਵਾਂ ਦਾ ਇਹਨਾਂ ਦਾ ਜੋੜਾ ਜਾਊਗਾ
ਜੋੜਾ ਲੈ ਜੇ ਬਾਈ 55 55 ਵਾਲੀ ਦਾ। ਹਾਂ,
ਤੇ ਇੱਕ ਪੰਜ ਦੀਆਂ ਦੋਵੇਂ ਦੇ ਦਾਂਗੇ ਬਾਈ,
ਵੈਸੇ ਇੱਕ 10 ਬਣਦਾ ਗਾ, ਇੱਕ 5 ਦੀਆਂ ਦੇ ਦੇ, ਤੇ ਜੇ ਕੋਈ ਉਹਦੇ ਨਾਲ ਜੋੜਾ ਮਿਲਾ ਲੂਗਾ ਤਾਂ ਉਹ ਤੁਸੀਂ ਬਾਈ ਨਾਲ ਫੋਨ ਤੇ ਕਰ ਲਿਓ।
ਉਹ ਹਿਸਾਬ ਨਾਲ ਮਾਨਤਾਨ ਕਰ ਲਾਂਗੇ। ਹਾਂਜੀ।
ਠੀਕ ਆ, ਮਾਣ ਤਾਣ ਹੋ ਜਾਊਗਾ, ਬੇਫਿਕਰ ਹੋ ਜਾਓ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।